ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਆ ਜੀ, ਆਪਾਂ ਅੱਜ ਮੂੰਗੀ ਵੱਢਣ ਲੱਗੇ ਆ। ਅੱਜ ਸਵੇਰੇ ਸਪਰੇਅ ਕਰ ਗਏ ਸੀ ਤਕਰੀਬਨ ਦਸ ਕੁ ਵਜੇ, ਤੇ ਆਪਾਂ ਹੁਣ ਕੰਬਾਈਨ ਲਿਆਂਦੀ ਆ ਤੇ ਇਹਦਾ ਆਪਾਂ ਮੂੰਗੀ ਤਕਰੀਬਨ ਵੱਢਣੀ ਨਹੀਂ ਪੂਰੀ। ਆਪਾਂ ਕੀ ਕੰਮ ਕਰਨਾ, ਆਪਾਂ ਲਾਉਣੇ ਆ ਜੀ ਇਹਦੇ ਨਾਲ ਨਾਲ ਦੋ ਗੇੜੇ, ਦੋ ਜਾਂ ਤਿੰਨ। ਸਾਰੀ ਵੱਢ ਵੀ ਨਹੀਂ ਹੋਣੀ ਕਿਉਂਕਿ ਜਿਹੜੀ ਆ ਸਾਹਮਣੇ ਆਹ ਦੇਖ ਲਓ ਜੀ, ਰੱਬ ਦੀ ਕਿਰਪਾ ਨਾਲ ਜਿਵੇਂ ਵੀ ਚੱਲ ਰਿਹਾ ਚੱਲ ਰਿਹਾ। ਪਿੱਛੇ ਕਰ ਬਸ। ਮੂੰਗੀ ਦਿਖਦੇ, ਇਹਨੂੰ ਆਪਾਂ ਜੀ ਕੀਤੀ ਆ ਸਵੇਰੇ ਸਪਰੇਅ ਦਸ ਕੁ ਵਜੇ। ਇਹ ਆਪਾਂ ਗੇੜੇ ਇਸ ਕਰਕੇ ਲਾਉਣ ਲੱਗੇ ਆ ਕਿ ਇਹਦਾ ਤਕਰੀਬਨ ਆ ਨਾਲ ਝੋਨਾ ਲੱਗਾ। ਪਹਿਲੇ ਇੱਥੇ ਵੀ ਮੂੰਗੀ ਸੀ ਤੇ ਮੂੰਗੀ ਗਈ ਆ ਵੱਢੀ, ਇਹ ਨਾਲ ਲੱਗਾ ਝੋਨਾ, ਇਹਦੇ ਨਾਲ ਉਹਨਾਂ ਦਾ ਇਸ ਤਰ੍ਹਾਂ ਪਾਣੀ ਸਿਮਦਾ ਤਕਰੀਬਨ, ਤੇ ਇਹਦੇ ਕਰਕੇ ਆਪਾਂ ਦੋ ਤਿੰਨ ਗੇੜੇ ਲਾਉਣੇ ਆ। ਨਾਲ ਨਾਲ ਪਾਣੀ ਦਾ ਪਤਾ ਲੱਗ ਜੂਗਾ ਕਿੱਥੋਂ ਪਾਣੀ ਪੈ ਰਿਹਾ, ਕੀ ਹਿਸਾਬ ਕਿਤਾਬ ਹੈ। ਇੱਥੋਂ ਆਪਾਂ ਮਸ਼ੀਨ ਕੱਢਾਂਗੇ ਤੇ ਐਂ ਦੋ ਗੇੜੇ ਲਾਉਣੇ ਇੱਧਰ ਤੇ ਉੱਧਰ। ਉਹਤੋਂ ਬਾਅਦ ਫਿਰ ਆਪਾਂ ਪਾਵਾਂਗੇ ਜੀ ਵਿੱਚ ਇਹਦੇ ਵੱਟ, ਇੱਕ ਪਾ ਕੇ ਵੱਟ ਵਧੀਆ ਜੀ, ਤੇ ਇਹਦਾ ਆਪਾਂ ਦੇਖਾਂਗੇ ਪਾਣੀ ਆਉਂਦਾ ਕਿੱਥੋਂ ਆ। ਬੰਦਿਆਂ ਨੇ ਫਿਰ ਟੁਰ ਟੁਰ ਕੇ ਵੱਟ ਪਾਤੀ ਅੱਜ, ਦਿਨੇ ਮਿੱਟੀ ਲਾ ਕੇ ਗਏ ਤਰੀਕ। ਉਹ ਸਾਹਮਣੇ ਆ ਰਹੀ ਜੀ ਕੰਬਾਈਨ ਆਪਣੇ, ਆਪਾਂ ਇੱਥੋਂ ਉਤਾਰਨੀ ਆ। ਉਹ ਸਾਹਮਣੇ ਇੱਥੇ ਰੈਂਪ ਬਣਿਆ, ਉਤਾਰ ਕੇ ਤੇ ਆਪਾਂ ਲਿਆਵਾਂਗੇ ਜੀ ਇੱਥੇ। ਤੇ ਗੇੜੇ ਹੀ ਲਾਉਣੇ ਆਪਾਂ ਜੀ, ਤਿੰਨ ਹੀ ਲਾਉਣੇ ਆ, ਕੋਈ ਜ਼ਿਆਦਾ ਗੇੜਾ ਨਹੀਂ ਲਾਉਣਾ, ਵੀ ਦੋ ਲੱਗ ਜਾਣ ਜਾਂ ਇੱਕ ਲੱਗ ਜਾਏ, ਤਾਂ ਇਹੀ ਕੁਛ ਹੀ ਕਰਨਾ। ਤੇ ਬਾਕੀ ਨੂੰ ਛੱਡ ਦੇਣਾ ਆਪਾਂ, ਦੋ ਤਿੰਨ ਦਿਨ ਤੱਕ ਫਿਰ ਦੇਖਾਂਗੇ ਵੀ ਕੀ ਕੰਡੀਸ਼ਨ ਹੈ ਇਹਦੀ। ਸਾਹਮਣੇ ਆ ਗਏ ਮੋਟਰਸਾਈਕਲ ਵਗੈਰਾ, ਕਿਉਂਕਿ ਐਸ ਐਮ ਐਸ ਆਪਣਾ ਲੱਗਾ, ਐਸ ਐਮ ਐਸ ਵੀ ਜ਼ਰੂਰੀ ਚਾਹੀਦਾ, ਕਿਉਂਕਿ ਹੁਣ ਦੇਖ ਲਓ ਵੀ ਹੁਣ ਜੇਕਰ ਆਪਾਂ ਇਹਨੂੰ ਇਵੇਂ ਢੇਰੀਆਂ ਨਾਲ ਬਣਾਵਾਂਗੇ ਤਾਂ ਕੋਈ ਫਾਇਦਾ ਨਹੀਂ ਹੈ। ਇਹਨੂੰ ਢੇਰੀਆਂ ਨੂੰ ਖਿਲਾਰਨ ਦਾ ਬਹੁਤ ਕੁਛ ਕਰਨਾ ਪਊਗਾ। ਐਸ ਐਮ ਐਸ ਨਾਲ ਆਪਣਾ ਜਿਵੇਂ ਵੀ ਹੋਇਆ ਉਵੇਂ ਹੋ ਜਾਊਗਾ ਹੱਲ। ਤੇ ਹੁਣ ਪਤਾ ਲੱਗੂਗਾ ਵੀ ਚੱਲਦੀ ਹੈ ਜਾਂ ਕੀ ਬਣਦਾ, ਕਿੰਨੇ ਗੇੜੇ ਲੱਗਣਗੇ, ਕਿ ਫਸ ਨਾ ਜਾਵੇ ਕਿਤੇ, ਇਹ ਵੀ ਕੋਈ ਇਤਬਾਰ ਨਹੀਂ ਆਇਆ, ਕਿਉਂਕਿ ਵਾਹਣ ਦੇ ਵਿੱਚ ਕੜ ਕੁੜ ਵਗੈਰਾ ਨਹੀਂ ਆਇਆ ਨਾ। ਤੇ ਕੰਬਾਈਨ ਤਾਂ ਆ ਗਈ ਜੀ ਆਪਣੀ ਸਾਹਮਣੇ। ਐਸ ਐਮ ਐਸ ਚਾਲੂ ਹੀ ਆਪਣਾ, ਬਿਲਕੁਲ ਚੱਲਦਾ ਹੀ ਆਉਂਦਾ, ਇਹਦਾ ਕੋਈ ਆਈਡਲ ਨਹੀਂ ਲਾਇਆ ਆਪਾਂ, ਇਹਦਾ ਐਸ ਐਮ ਐਸ ਚੱਲਦਾ ਹੀ ਰਹਿੰਦਾ। ਜਿੱਦਾਂ ਹੁਣ ਆਪਾਂ ਜੇ ਬੈਲਟ ਤਾਰਾਂਗੇ ਤਾਂ ਫਿਰ ਬੰਦ ਹੋਊਗਾ, ਨਹੀਂ ਤਾਂ ਚੱਲਦਾ ਹੀ ਰਹੂਗਾ। ਤੇ ਆਪਾਂ ਪਾਉਣੇ ਜੀ ਇੱਥੋਂ ਇਹਨੂੰ, ਪਹਿਲਾਂ ਪਾਉਣਾ ਗੇੜਾ, ਗੇੜਾ ਪਾ ਕੇ ਦੇਖਦੇ ਮਸ਼ੀਨ 'ਚ ਕਿਤੇ ਕਿਸ਼ਤੇ ਕੁਛ 'ਚ ਤਕਰੀਬਨ ਪਾਣੀ ਪੂਣੀ ਨਾਲ ਬੰਦ ਤਾਂ ਨਹੀਂ ਹੈ।
ਆਹ ਰੋਡ ਆ ਸਾਹਮਣੇ, ਰੋਡ ਤੋਂ ਥੱਲੇ ਕੰਬਾਈਨ ਤਾਰਤੀ ਆ। ਪਿੱਛੇ ਆਪਣਾ ਉਨਾਹਠ ਗਿਆਰਾਂ ਵੀ ਆ ਰਿਹਾ ਉਹ ਸਾਹਮਣੇ। ਇੱਧਰ ਇਹ ਪਾਣੀ। ਇਹ ਜੀ ਐਤਕੀ ਕਈ ਏਰੀਏ 'ਚ ਤਾਂ ਬਹੁਤ ਨੁਕਸਾਨ ਹੋ ਗਿਆ, ਮੂੰਗੀਆਂ ਮੰਗੀਆਂ ਵਗੈਰਾ ਤਕਰੀਬਨ ਵਿੱਚ ਹੀ ਵਾਹਣੀਆਂ ਬਣ ਗਈਆਂ। ਕਿਸੇ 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 ਏਰੀਏ 'ਚ ਵੀ ਠੀਕ ਹੀ ਰਿਹਾ ਫਿਰ। ਤੇ ਕਿੱਦਾਂ ਹੁਣ ਆਪਣੇ ਏਰੀਏ 'ਚ ਇੱਥੇ ਪਾਣੀ ਤਾਂ ਨਹੀਂ ਇੰਨਾ ਹੋਇਆ ਐਂ ਲੈ, ਬਾਕੀ ਖੋਬਾ ਜਿਹਾ ਹੋ ਗਿਆ। ਇਸ ਤਰ੍ਹਾਂ ਵੀ ਹੁੰਦਾ ਤਾਂ ਵੀ ਕੋਈ ਚੱਕਰ ਨਹੀਂ, ਤਾਂ ਵੀ ਕੰਬਾਈਨ ਆਪਣੀ ਚੱਲ ਜਾਣੀ ਸੀ। ਜੇ ਕਰਮਾਂ ਵਾਲੀ ਚੱਲ ਵੀ ਗਈ ਤਾਂ ਆਪਾਂ ਵੱਢ ਵੀ ਦਿਆਂਗੇ, ਏਡੀ ਗੱਲ ਨਹੀਂ ਕਿ ਵੀ ਆਪਾਂ ਵੱਢ ਰਹੇ ਨਹੀਂ। ਜੇ ਨਾ ਚੱਲੀ ਤੇ ਫਿਰ ਕੁਝ ਕਹਿ ਨਹੀਂ ਸਕਦੇ। ਉਹਦੀ ਬੈਲਟ ਲਾਹ ਲੈ, ਵਰਮੇ ਜਾ ਵਿੱਚ ਚੀਜ਼ ਲਾ ਦੇ, ਕੋਈ ਰਾੜ ਲਾ ਦੇ ਵਿੱਚ, ਰਾੜ ਲਾ ਦੇ ਬੈਲਟ, ਵਰਮੇ ਵਾਲੀ ਬੈਲਟ 'ਚ। ਬੈਲਟ ਤੋੜਨ ਲੱਗਾ ਜੀ ਆਪਣਾ ਵਰਮਾ ਤਕਰੀਬਨ ਨਾਲ ਚੱਲ ਚੁਲ ਪੈਂਦਾ ਕਈ ਵਾਰ ਤੇ ਆਪਾਂ ਨੂੰ ਫਿਰ ਹਾਂ ਪੇਸ਼ਕਸ਼ ਮੰਗ ਰਿਹਾ ਬੰਦਾ। ਪਾਣੀ ਨਾ ਵਿੱਚ ਪੈਣ ਦੀ ਕਟਰ ਦੇ। ਆਪਾਂ ਜੀ ਗੋਰੀ ਨੂੰ ਵੀ ਫੋਨ ਕੀਤਾ, ਗੋਰੀ ਝੂਠ ਜਿਹਾ ਬੋਲੀ ਜਾਂਦਾ, ਮੈਂ ਆ ਗਿਆ ਬਸ ਦਸ ਮਿੰਟ ਚ ਆ ਗਿਆ, ਪੰਜ ਮਿੰਟ ਚ ਆ ਗਿਆ। ਅਜੇ ਕੋਈ ਸੰਭਾਵਨਾ ਨਹੀਂ ਹੋਈ ਜਾਂਦੀ ਆਉਣ ਦੀ। ਪਾਤਾ ਹੀ ਗੇੜਾ ਵਾਹਿਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਕਿਰਪਾ ਕਰਨਗੇ ਜੀ। ਖਾਲੀ ਚਲਾ ਲੈ ਕਰੀ, ਖਾਲੀ ਚਲਾ ਲੈ, ਖਾਲੀ ਰੇਸ ਕਰਕੇ ਖਾਲੀ ਚਲਾ ਲੈ। ਮੇਰੇ ਖਿਆਲ 'ਚ ਸਾਹਮਣੇ ਗੋਰੀ ਰਿਆ ਦਿਖਦੇ ਆ। ਕਟਾਈ ਘੱਟ ਕਰ, ਪਿੱਛੇ ਕਰ। ਤਕਰੀਬਨ ਠੀਕ ਹੀ ਆ।
ਕਟਾਈ ਟਾਇਰ ਸਿੱਧੇ ਕਰ, ਥੱਲੇ ਕਰ ਮਾੜਾ ਆ। ਸਾਹਮਣੇ ਪਾਣੀ 'ਚ ਇੰਨੀ ਇੰਨੀ ਤੁਰ ਰਹੀ ਆ ਕੰਬਾਈਨ। ਅਰੇ ਇਹਨਾਂ ਟਾਇਰ ਖੁੱਭਦੇ ਆ। ਐਸਐਮਐਸ ਆਪਣਾ ਸਾਰਾ ਵੈਰ ਵਾਲਾ। ਆਹ ਦੇਖ ਲਓ ਕਿੰਨਾ ਪਾਣੀ ਆ, ਐਦਾਂ ਚੱਲ ਰਹੀ ਆ ਜੀ, ਇਹਨਾਂ ਨਾਲ ਤੋਰਾ ਲਾ ਰਹੀ ਆ। ਆਪਾਂ ਕੱਢਦੀ ਫਿਰ ਪਿਛਾਂਹ ਇੱਕ ਗੇੜਾ ਕਹਿੰਦਾ ਹੋਰ ਲਾਉਣਾ। ਇਹਦੇ ਮਸ਼ੀਨ 'ਚ ਜੀ ਇੱਕ ਕਮੀ ਹੈਗੀ ਆ, ਇਹਦਾ ਪਿੱਛੇ ਵਾਲਾ ਹਿੱਸਾ ਹੁੰਦਾ ਜੀ ਛੋਟਾ ਥੋੜ੍ਹਾ ਜਿਹਾ ਹਿੱਸਾ, ਇਹਨੂੰ ਵੱਡਾ ਚਾਹੀਦਾ। ਲਓ ਜੀ, ਇੱਕ ਗੇੜਾ ਮਾਲਕ ਦੀ ਕਿਰਪਾ ਨਾਲ ਸਹੀ ਸਲਾਮਤ ਲੱਗਿਆ ਜੀ ਆਪਣਾ, ਬਿਲਕੁਲ ਸਹੀ ਲੱਗਾ। ਬਾਕੀ ਪਿੱਛੇ ਦੇਖਦੇ ਹਾਂ, ਮੈਨੂੰ ਕਿੱਥੋਂ ਉਤਰਨਾ ਪਊਗਾ। ਲਾਇਆ ਜੀ ਆਪਾਂ ਤਕਰੀਬਨ ਦੂਜਾ ਗੇੜਾ ਲਾ ਕੇ ਜਾ ਰਹੀ ਆ। ਆਹ ਇਹਦੇ ਕਮੀਆਂ ਹੀ ਆ ਹਿੱਸੇ ਦੀ ਜਿਹੜੀ ਆਹ ਵਾਲੀ, ਇਹ ਪਿਛਲੇ ਹਿੱਸਾ ਨਹੀਂ ਤੁਰਨ ਦਿੰਦਾ ਕੰਬਾਈਨ।
ਪਿੱਛੇ ਕਰ ਲੈ ਮਾੜੀ ਜਿਹੀ, ਤਾਂ ਚੱਕ ਲਾ ਤਾਂ ਚੱਕ। ਹੋ ਗਏ ਜੀ ਦੂਜਾ ਗੇੜਾ, ਹੁਣ ਕਰਦੇ ਬੱਸ ਆਪਾਂ, ਬਾਕੀ ਫੇਰ ਵੱਢਾਂਗੇ। ਇਹਨਾਂ ਨਾਲ ਲਈਆਂ ਪੈ ਗਈਆਂ। ਤਾਰਾਂ। ਬਸ ਕਰੀਏ। ਬਸ ਜੀ, ਆਪਾਂ ਲਾਉਣੇ ਸੀ ਦੋ ਗੇੜੇ, ਉਹ ਦਿੱਤੇ ਜੀ ਆਪਾਂ ਲਾ। ਹੁਣ ਆਪਾਂ ਨੂੰ ਹੁਣ ਪਾਣੀ ਦਾ ਪਤਾ ਲੱਗ ਚੱਲਦਾ ਰਹੂਗਾ ਇੱਥੇ ਕਿੰਨੀ ਕੁ ਵੀ ਕਿੱਥੋਂ ਪਾਣੀ ਆਇਆ ਕਿਵੇਂ। ਅੱਗੇ ਤੁਹਾਨੂੰ ਦਿਖਾਉਂਦੇ, ਅੱਗੇ ਤਕਰੀਬਨ ਸਹੀ ਆ। ਵੱਢ ਆਪਾਂ ਦੇਣੀ ਸੀ ਜੇਕਰ ਇਹਦੇ ਮੂੰਗੀ ਪੂਰੀ ਤਿਆਰ ਹੁੰਦੀ ਤਾਂ ਮੂੰਗੀ, ਕਿਉਂਕਿ ਸਪਰੇਅ ਆਪਾਂ ਜੇ ਹੁਣ ਕੀਤੀ ਆ, ਥੋੜੇ ਦਿਨ ਹੀ ਹੋਏ ਆ। ਮੰਨ ਹੁਣ ਠੀਕ ਹੈ ਨਾ, ਹੁਣ ਜਦੋਂ ਮਰਜ਼ੀ ਵੱਢ ਲਾ, ਹੁਣ ਪਾਣੀ ਟੁੱਟ ਗਿਆ ਤਾਂ ਨਹੀਂ ਪਤਾ ਲੱਗ ਜਾਊਗਾ। ਹੈਂ, ਆ ਇਹਦਾ ਸਪਰੇਅ ਕੀਤੀ ਅੱਜ, ਮੈਂ ਇਹਨਾਂ ਦੋ ਗੇੜੇ ਲਾ ਲਾ, ਹੁਣ ਪਾਣੀ ਜਿੱਧਰ ਮਰਜ਼ੀ ਲਗਾ ਫਿਰੇ, ਠੀਕ ਹੈ ਕਿ ਨਹੀਂ? ਅੱਜ ਕੀਤੀ ਕਿ ਟਰੈਕਟਰ ਹੈਗਾ ਮਗਰ ਉੱਲੂਆ। ਆ ਚੱਪਲਾਂ ਮਾਰ ਕੇ ਚੱਕੀ ਲਿਆ, ਇੱਕ ਹੋਰ ਲਾਊ ਇਹ। ਇਹ ਗੇੜਾ ਹੋਰ ਲਾਊ ਇੱਕ। ਹਾਂ, ਇਹ ਆਂਦਾ ਅੱਜ ਵੱਢ ਹੀ ਦਈਏ, ਇਹ ਆਂਦਾ ਵੱਢ ਹੀ ਦਈਏ ਅੱਜ, ਪਰ ਮਗਰ ਭਾਵੇਂ ਆਈ ਜਾਣ ਫਲੀਆਂ ਫਲੀਆਂ।
ਇਹ ਜੀ ਬੰਦੇ ਨੇ ਗੇੜਾ ਇੱਕ ਹੋਰ ਕਰਤਾ ਸ਼ੁਰੂ, ਮਗਰ ਹੀ ਵੇਖ ਲਈ ਮਾਨਕਾ ਆਇਆ ਏ। ਐਸਾ ਮੈਂ ਐਸਾ ਮੈਂ ਜਾਣੇ ਤਾਂ ਪੋਰੀ ਜਾਣੇ ਨੇ ਥੋੜਾ ਦੱਸਣਾ ਮਗਰ ਮੂੰਗੀ ਏ ਆਉਂਦੀ ਵੀ ਕਿ ਨਹੀਂ। ਇਹ ਡੰਡਾ ਠੁੱਕਾ ਜੀ। ਕਿਵੇਂ ਬਸ ਕਰ ਜਾ। ਗੇਲਾ ਵੱਢੀ ਤਾਂ ਜਾਣੀ ਸੀ, ਸਪਰੇਅ ਆਪਾਂ ਅੱਜ ਕੀਤੀ ਰੋਲਾ ਹੈਂ ਇਹਦੇ ਵਿੱਚ ਨਿਕਲੇ ਤਾਂ ਕੀ ਆ, ਕੱਲ ਨੂੰ ਵੱਢ ਲਾਂਗੇ। ਹੈਂ,
ਦਾਣੇ ਨਾ ਆਉਣਾ ਉੱਥੇ ਕੰਡ ਕੁ ਥੱਲੇ ਥੱਲੇ ਹੋਰ ਦਾਣੇ ਤੋਂ ਵੱਢ ਲਈ ਉੱਥੋਂ ਤੇਰੀ ਮਰਜ਼ੀ।
ਦਾਣੇ ਨਹੀਂ ਚਾਹੀਦੇ। ਇੱਧਰ ਖੜ ਜਾ ਕਰੀ ਤੇ ਵਿੱਚ ਨਾ ਇੱਧਰ ਗੇੜਾ ਲਾਣਾ ਤੇ ਲਾ ਦੀ ਇੱਕ ਚਾਰ ਚਫੇਰੇ ਉਹ ਵਿੱਚ ਉਹਦੇ ਗੰਦ ਜਿਹਾ ਪਛਾਲਾ, ਉਹ ਉੱਥੇ ਪਛਾਲਾ ਪਿੱਛੋਂ ਚੁੱਕ ਕੇ। ਇਹ ਪਤਾ ਕੀ ਰੋਲਾ ਇਹਦਾ ਆ, ਐਡੇ ਜਿਹਾ ਕੱਟ ਕੇ ਪਹਿਲਾਂ ਚੈਨ ਚ ਲਾ ਕੇ ਚੱਕਰ ਵਧਾ ਥੋੜਾ ਜਿਹਾ। ਰਘੂ ਪਾਣੀ ਕਿੱਧਰ ਨਿਕਲ ਨਿਕਲ ਗਿਆ। ਇਹ ਚੱਕ ਲਈਏ ਪਿੱਛੇ ਹੀ ਆਪਣਾ ਸਮਾਂ ਤੇ ਪੂਰਾ ਕੰਮ ਕਰ ਰਿਹਾ ਜਿੰਨਾ ਉਹਨੇ ਕਰਨਾ ਸੀ।
ਨਹੀਂ ਪੈਂਦੇ ਉਹਨਾਂ ਦੇ ਪੈਰ ਨਹੀਂ ਪੈਂਦੇ, ਉਹ ਰੇਤਾ ਨਾ।
ਕਿਵੇਂ ਕਿੰਨਾ ਦੇ ਉਹ ਪਤਾ ਕੀ ਗੱਲ ਏ, ਟਾਇਰ ਤਾਂ ਆਪਣੇ ਵੀ ਚੱਲ ਜਾਣਗੇ।
ਹੂੰ
ਗੱਲ ਪਤਾ ਕੀ ਹੈ, ਗੱਲ ਇਹ ਵੀ ਇਹ ਤਾਂ ਇਹ ਫਲੀਆਂ ਥੋੜੀਆਂ ਜਿਹੀਆਂ ਨੇ ਸਬਲਾਬ ਅੱਜ ਤਾਂ ਆਪਾਂ ਸਪਰੇਅ ਕੀਤੀ ਏ।
ਅੱਛਾ,
ਹਾਂ, ਹੁਣ ਆ ਪਿੱਛੇ ਟਰੈਕਟਰ ਹੈਗਾ ਜੀ।
ਜਾਣ ਦੇਈ, ਜਾਣ ਦੇਈ, ਜਾਣ ਦੇਈ।
ਹਾਂ ਗੋਰੀ, ਮਸ਼ੀਨ ਕਿਉਂ ਬੰਦ ਕੀਤੀ ਆਪਾਂ? ਇਹਦੇ ਇਹਦੇ ਬਾਰੇ ਤੁਹਾਨੂੰ ਪਤਾ? ਹਾਂ, ਸਤਿ ਸ਼੍ਰੀ ਅਕਾਲ। ਤੂੰ ਬੁਲਾ ਵੀ, ਤੂੰ ਵੀ ਬਾਅਦ ਚੇਤਾ ਕਰਾਤਾ ਜੀ ਵੀ ਆਪਾਂ ਕਿਉਂ ਮਸ਼ੀਨ ਬੰਦ ਕੀਤੀ ਆ, ਕੋਈ ਤੈਨੂੰ ਪਤਾ ਲੱਗਾ ਇਹਦੇ ਬਾਰੇ?
ਸਤਿ ਸ੍ਰੀ ਅਕਾਲ।
ਹੁਣ
ਹਾਂ
ਇੱਕ ਤਾਂ ਸਲਾਹ ਹੈਗੀ ਏ,
ਇਹ ਕਰ ਰਹੀ ਹੈ ਥੋੜੀ ਜਿਹੀ
ਹਾਂ, ਹੋਰ
ਇੱਕ ਅੱਜ ਸਵੇਰੇ ਕੀਤੀ ਤੇ
ਤੇ ਇੱਕ ਤੂੰ ਲਾਰਾ ਹੀ ਲਾ ਲਾ ਕੇ ਤੇ ਤੂੰ ਗੁਰੂਆ ਟਾਈਮ ਵੇਖ ਕਿਹੜਾ ਕਰਤਾ ਜੀ।
ਨਹਾਉਣ ਲੱਗਾ ਰਿਹਾ।
ਨਾ ਉਹਨੂੰ ਕਿਹੜਾ ਝੋਨਾ ਨੀ ਲਾਉਂਦੇ ਰਹੇ ਜੀ।
ਦਾੜੀ ਕੱਟੀ।
ਵੱਢਣ ਦਾ ਪਾਉਣੀ ਵੱਢ ਦੇਣ, ਪਿੱਛੇ ਨਾ ਫਲੀਆਂ ਯਾਰ ਰਹਿੰਦੀਆਂ ਨੇ, ਫਿਰ ਫਾਇਦਾ ਨਹੀਂ ਯਾਰ।
ਕੋਈ ਨਹੀਂ, ਇੱਕ ਦਿਨ ਰੁਕ ਜਾ, ਕਿੱਥੇ ਇੰਨੇ ਦਿਨ ਪੈ ਜਾਣ।
ਹੂੰ
ਹੁਣ ਮੀਂਹ ਕੋਈ ਨਹੀਂ ਗਾ ਬਾਅਦ ਚ ਮੀਂਹ ਹੁਣ ਕੋਈ ਨਹੀਂ ਗਾ, ਨੈਟ ਤੇ ਕੋਈ ਨਹੀਂ ਗਾ।
ਹਾਂ, ਕੋਈ ਨਹੀਂ ਗਾ, ਪੱਕੀ ਗੱਲ ਹੈ।
ਅੱਜ ਦਾ ਦਿਨ ਹੈਗਾ ਬਸ।
ਗੇੜਾ ਯਾਰ, ਇਹ ਸਲਾਹ ਵਿੱਚ ਮਰ ਦਾਣੇ ਰਹਿੰਦੇ ਨੇ ਫਲੀਆਂ 'ਚ, ਫਾਇਦਾ ਕੀ ਐਵੇਂ?
ਅੱਜ ਦਾ ਦਿਨ ਹੈਗਾ ਬਸ, ਇਸ ਤੋਂ ਬਾਅਦ ਤਾਂ ਧੁੱਪਾਂ ਹੀ ਨੇ, ਮੌਸਮ ਸਾਫ਼ ਹੈ।
ਤੇਰੇ ਕੋਲ ਕੀ ਸਬੂਤ ਏ?
ਆਹ ਨੈਟ ਦੱਸੀ ਜਾਂਦਾ ਜੀ।
ਨੈਟ ਦਾ ਨਾ ਯਕੀਨ ਕਰ, ਰੱਬ ਨੇ ਆਪਦੇ ਹਿਸਾਬ ਨਾਲ ਆਉਣਾ ਕਿ ਨੈਟ ਦੇ ਹਿਸਾਬ ਨਾਲ ਥੋੜਾ ਆਉਣਾ। ਰੱਬ ਦਾ ਘੰਟੇ 'ਚ ਕੀ ਤੇ ਕੀ ਬਣਾ ਦਿੰਦਾ।
ਗੋਇਆ ਬਣ ਗਈ ਪਈ।
ਹੁਣੇ ਮੀਂਹ ਹੋਇਆ ਨਾ ਤੇ ਨੈਟ ਨੂੰ ਹੁਣੇ ਦੱਸ ਦੇਣਾ ਮੀਂਹ ਆ ਗਿਆ ਮੀਂਹ।
ਨਹੀਂ ਹੈ ਭਾਈ।
ਟਰੈਕਟਰ ਸਾਈਡ ਤੇ ਕਰ ਲੈਣਾ, ਮਸ਼ੀਨ ਮੋੜਨੀ ਹੈ।
ਨਹੀਂ ਆ। ਹਾਂ, ਚਾਲੀ ਪਰਸੈਂਟ ਦੱਸੀ ਜਾਂਦਾ ਹੁਣ, ਚਾਲੀ ਪਰਸੈਂਟ।
ਕਿੰਨਾ ਆਪਣਾ ਦੋ ਦਿਨ ਰੁਕ ਚੱਲੀਏ, ਫਿਰ ਭਾਵੇਂ ਮੀਂਹ ਵੀ ਪੈ ਜਾਵੇ, ਪਾਣੀ ਵਿੱਚ ਹੀ ਵੱਢ ਦਿਆਂਗੇ, ਠੀਕ ਹੈ? ਹਾਂ,
ਪਾਣੀ ਛੱਡ ਕੇ ਵੜ।
ਨਹੀਂ ਆ ਰਹੀ।
ਪਾਣੀ ਛੱਡ ਕੇ ਵੱਢ ਲਾਂਗੇ।
ਚੌਥੇ ਦਿਨ ਵੱਢਦੀ ਯਾਰ ਆਪਾਂ।
ਉਹ ਮਸ਼ੀਨ ਉਹਨੇ ਗਲਤ ਕੱਢੀ ਤੇ ਸਿੱਧੀ ਬੈਗ ਜਾਣ ਦੇ,
ਉਹ ਰਹਿਣ ਦੇ,
ਆ ਤਿੰਨ ਦਿਨ ਮੌਸਮ ਸਾਫ਼ ਹੈ, ਤਿੰਨ ਦਿਨ ਸਾਫ਼ ਹੈ ਜੀ ਮੌਸਮ, ਫਿਰ ਉਦੋਂ ਬਾਅਦ ਫਿਰ
ਐਵੇਂ ਵੱਟਾਂ ਖਰਾਬ ਕੀਤੀ। ਹਾਂ,
ਉਹ ਵੱਟ ਖਰਾਬ ਹੋ ਜਾਣੀ ਸਾਰੀ।
ਮੀਂਹ ਆ ਜਾਣਾ।
ਬਾ ਆਪਾਂ ਲਾਸਟ ਵਾਲੇ ਦਿਨ ਵੱਢਣਾ ਹੈ,
ਕਿਹੜੇ ਦਿਨ
ਜਿਹੜਾ ਐਂਡ ਲਾਸਟ
ਆ ਪੱਟ ਕੇ ਉਧਰ ਹੱਟ ਆਏ ਉਹਦੇ ਉੱਤੇ, ਹੱਟ ਦੇ ਹੋਰ ਪੱਟ ਦੇ ਚਾਰ ਬੂਟੇ ਨੇ।
ਕਿਹੜੀ ਆ ਕਿਹੜੀ?
ਅੱਜ ਤੂੰ ਪੱਟ ਲੈ ਏ। ਉਹ ਛੋਟੂ ਆ ਬੂਟੇ ਪੱਟ ਕੇ ਉਧਰ ਹੱਟ।
ਹਟ ਦੇ ਰਹਿਣ ਦੇ, ਵਾਸਤੀ ਸਾਰੀ ਤਾਂ।
ਇਹਨੂੰ ਪਹਿਲਾਂ ਡਰਾਈਵਰੀ ਨਾ ਸਿਖਾਈਏ।
ਪਹਿਲਾਂ ਸਿੱਧੀ ਬੈਗ ਹੀ ਲੈ ਜਾ ਤੂੰ।
ਤੂੰ ਪਹਿਲੇ ਇਹਦਾ ਹਾਵ ਲਾ ਵੀ ਤੂੰ ਬਾਹਰ ਦਾ ਉਹਦਾ ਮਸ਼ੀਨ ਕੱਢ ਲਈ, ਤੂੰ ਇਹ ਲਈਆਂ ਤੇ ਜਾਣ ਦੇ ਉੱਥੋਂ ਐਂ ਕਰਕੇ ਦਈ ਮਸ਼ੀਨ ਮੁੜ ਜਾਣੀ ਸੀ।
ਕਿੰਨੀ ਵਾਰ
ਓਏ ਵਢਿੰਦੀ ਵੀ ਇੱਕਰੀ ਹਾਂ, ਐਵੇਂ ਮ- ਜਾਣ ਕੇ ਕੱਢ ਕੇ ਤੇ ਵੱਢ ਲੋ, ਉਹਦਾ ਤਾਂ ਬਹਾਨਾ ਲਾ ਲਏ ਹੁਣ।
ਨਹੀਂ, ਇਹਨੇ ਆਖਿਆ ਤਾਂ ਮੈਂ
ਤੂੰ ਇਵੇਂ ਕਿਵੇਂ ਵੱਡੀ ਵੇ ਦੀ ਤੂੰ ਵੱਢਣ ਨੂੰ ਨਹੀਂ, ਤੂੰ ਮਸ਼ੀਨ ਵੱਢ ਦਾ ਦੇਵੀਂ ਆ, ਤੂੰ ਮਸ਼ੀਨ ਲੈਂਦਾ ਇਹਦੇ ਉੱਤੇ ਲਈਆਂ ਦਾ ਉੱਥੋਂ ਹੀ ਮੋੜਦਾ, ਤੂੰ ਦੱਬ ਦਿੱਤੀ ਬਾਹਰ ਨੂੰ ਕਿੱਧਰੋਂ
ਗਲਤੀ ਉਹਨੇ ਆਖਿਆ ਵੱਢ ਦੇ, ਮੈਂ ਬੈਕ ਕਰ
ਵਾਟ ਸਾਰੀ ਖਰਾਬ ਹੋ ਗਈ।
ਵਾਟਰ ਪੱਲੇ ਕੋਈ ਨਹੀਂ ਛੱਡਿਆ ਇਹਦੇ। ਹਾਂ, ਕਿੰਨੀ ਕੁ ਮੂੰਗੀ ਵਿੱਚ ਹੈਗਾ ਗੱਟਾ ਕੋ ਗੱਟਾ ਕੋ ਹੈਗਾ?
ਸਵੇਰੇ ਆਪਾਂ ਗੇਲੇ ਦੇ ਵੱਟ ਬਣਾ।
ਤੇਰੇ ਧੁੱਪ ਲੱਗ ਗਈ ਤੇ ਕੁੜੀ ਨਿਆਰਾ ਵੱਜ ਗਿਆ।
ਚਲੋ ਫਿਰ ਠੀਕ ਹੈ, ਖਰਚਾ ਨਿਕਲ ਪਿਆ। ਬਾਕੀ ਅਜੇ
ਹੁਣ ਉਹਨਾਂ ਵੀ ਧੱਕਾਸ਼ਾਹੀ ਕੀਤੀ ਹੈ ਕਿ ਜਿਹੜੀ ਵੱਢੀ ਬੈਠੇ ਨੇ।
ਤੇ ਉੱਥੇ ਰੇਤਾ ਨਾ
ਹਾਂ, ਰੂੜੀ ਰੂੜੀ ਵਿੱਚ ਹੀ ਹਲਕੀ
ਉਹ ਅਸੀਂ ਦਾ ਅਸੀਂ ਦਾ ਆਹ ਗੇੜੇ ਦਾ ਕਰਕੇ ਲਾਈ ਆ, ਪਾਣੀ ਕਰਕੇ ਆ ਦੋ ਗੇੜੇ ਆ ਜਿਹੜੇ ਇਹ ਪਾਣੀ ਪਰ ਪੈਂਦਾ ਨਾ ਝੋਨੇ ਦਾ।
ਫਲੀਆਂ ਨਾਲ ਕੁਛ ਹੁੰਦਾ ਵੀ ਨਹੀਂ ਖਾਣ ਦੇ ਲੈਣਾ।
ਆ ਵੇਖ ਇਹਦੇ ਇਹਦੇ ਚ ਵੇਖ ਇੱਧਰ ਆ ਵੇਖ, ਕਿਤੇ ਕਿਤੇ ਦਾਣਾ ਰਹਿ ਗਿਆ ਕਿਸੇ ਕਿਸੇ ਫਲੀ ਚ।
ਬਾਈ ਢੇਰੇ ਚੱਕ ਲਾਂ ਦੇ।
ਢੇਰੀਆਂ ਇੱਥੇ ਕਿਹੜੇ ਚ ਕੀ ਬਣਦੀਆਂ। ਆ ਵੇਖ ਇੱਧਰ ਆ ਵਿੱਚ ਦਾਣੇ ਰਹਿ ਗਏ ਨੇ ਇਹਨਾਂ ਦੇ,
ਤੂੰ ਪਤਾ ਹੀ ਸੀ।
ਭਾਵੇਂ ਕੁਛ ਵੀ ਕੀਤੀ ਰੱਖਾ ਜੀ। ਤਾਂ ਮੈਂ ਤੈਨੂੰ ਆਖਿਆ ਵੀ ਆ ਵੇਖ ਹਨਾ ਮਾਲਕਾ।
ਨਹੀਂ ਦੇ ਏਦਾਂ ਦਾ ਨਾ।
ਹੂੰ, ਇਹ ਸਲਾਬ ਤਾਂ ਹੈਗੀ ਏ।
ਹੂੰ।
ਆਵੇ ਉਹਦਾ ਭਵਿਆ ਤੇਰੇ ਨਾਲ ਲੈ ਗਿਆ।
ਇਹ ਨਾ ਥੱਲੇ ਸਲਾਬ ਏ, ਥੱਲੇ ਪਾਸੇ ਧੁੱਪ ਪੂਰੀ ਕਦੋਂ ਲੱਗੀ ਇਹਨਾਂ ਨੂੰ।
ਸਿੱਧੀ ਜਾਣ ਦੇ ਤੂੰ ਬੈਗ
ਆਪ ਤਾਂ ਕਿਆ ਹੀ ਵੱਢਣੇ ਨੇ
ਤੇ ਫਿਰ ਸਿੱਧੀ ਤਾਂ ਕਰੇ ਇਹਨੂੰ।
ਜੋ ਫਿਰ ਐਵੇਂ
ਇਹਨੇ ਹੁਣ ਗਾਂਹ ਹੋਰ ਢਾਹ ਦੇਣੀ ਚਾਰ ਕਰਮਾਂ ਜਦੋਂ
ਕਹੀਂ ਬੈਕ।
ਇਹਨੂੰ ਨਾ ਆਗਾ ਕੱਢ ਲੈ ਬਾਹਰ, ਇੱਥੋਂ ਐ ਮੋੜੀ।
ਸਿੱਧੀ ਕਰੇ। ਹੂੰ। ਉਹ ਨਹੀਂ ਹੁਣ ਐਵੇਂ ਹੀ ਜਾਣ ਦੇ ਬੈਕ।
ਨਹੀਂ ਆਉਂਦੇ।
ਕੱਢਾਂ।
ਕਰਕੇ ਇੱਧਰ ਮੋੜ ਦੇ ਇਸ ਪਾਸੇ।
ਇੱਕ ਤਾਂ ਤੂੰ ਮੂੰਗੀ ਚਾਰ ਦਾਣੇ ਖਰਾਬ ਕੀਤੇ ਸੀ, ਉਹ ਜਿਹੜੇ ਮਿੱਧ ਮੁੱਧ ਗਿਆ।
ਇਹ ਨਹੀਂ ਹੈਗਾ ਕਿ ਬੜਾ ਕਿਤੇ ਪਿੱਛੇ।
ਤੂੰ ਹੌਲੀ ਹੌਲੀ ਮਸ਼ੀਨ ਨੂੰ ਆਉਣ ਦੇ ਆਰਾਮ ਨਾਲ ਇੱਥੋਂ ਪਈ ਮੋੜ ਲੈਣੀ ਸੀ।
ਮੈਂ ਕਹਿੰਦਾ ਪਰਲੀ ਵੱਢ ਦਿੱਤਾ ਕਰੇ।
ਕਿਹੜੀ ਉਹ ਕਹਿੰਦੇ ਦਾਣਾ ਨਹੀਂ ਕੋਈ ਕਿਸੇ ਨੇ।
ਹਿਸਾਬ ਨਾਲ
ਹੂੰ
ਨਹੀਂ ਵੱਟ ਮਾਰਾਂਗਾ, ਵੱਢ ਦਿੱਤਾ।
ਵੱਟੋ ਤਾਂ ਬਾਹਰ ਕੱਢਦਾ, ਮਸ਼ੀਨ ਤਾਂ ਪਰਾਂ ਜਾਣੀ ਪੈਣੀ ਕਿ ਨਹੀਂ?
ਵੱਟੋ ਬਾਰੇ ਐਵੇਂ ਜਾ ਕੇ ਥੋੜੀ ਪਾਰ ਜਾਂਦੀ।
ਤੇ ਉਹ
ਤੂੰ ਦੱਸ ਗਲਤੀ ਕਿੰਦੇ ਜੇ, ਕਿੰਦੇ ਚ ਗਲਤੀ ਹੈ?
ਰਹਿ
ਤੇਰੇ ਬੁੱਢੇ ਜੇ ਕਿ ਡਰਾਈਵਰ ਚ? ਹਾਂ, ਕਿੰਦਰ ਤੇਰੇ ਬੁੱਢੇ ਬਣੇ ਹੈਂ?
ਗਲਤੀ ਉਹ ਉਧਰੋਂ ਗਲਤੀ ਲੈ।
ਇਹਦੀ
ਦੋ ਨਾਮ ਨੇ ਹਾਂ
ਹੈਂ,
ਇਹਦੀ ਦੀ ਗਲਤੀ ਆਂਦਾ ਵੱਢਣੀ ਹੈ।
ਦੋ ਨਾਮ
ਕਿੰਦੇ ਗਲਤੀ ਹੈ?
ਦੱਸੋ। ਮੈਂ ਬੱਚਿਆਂ ਦਾ ਨਾਂ ਲਾ ਕਿ ਨਹੀਂ,
ਬੁੱਢੇ ਤੇਰੇ ਜੇ ਕਿ ਡਰਾਈਵਰ ਜੇ? ਹੈਂ,
ਡਰਾਈਵਰ ਦੇ ਨਾਮ ਦੀ ਗਲਤੀ ਹੈ।
ਸਿੰਧੂ ਦਾ ਮੈਂ ਤਾਂ ਨਾਂ ਲੈਣਾ ਹੈ।
ਵੀ ਗੋਰੇ ਮਸ਼ੀਨ ਇਹਨੂੰ ਪਿੱਛੇ ਜਾਣੀ ਚਾਹੀਦੀ ਕਿ ਨਹੀਂ?
ਆਂਦਾ ਆਂਦਾ ਜੀ ਮੈਂ ਕਿ ਬੁੱਢੇ ਆਪਦੇ ਨਾਲ ਆ, ਮੈਂ ਤਾਂ ਉਹਦੇ ਨਾਲ ਆ, ਭਾਵੇਂ ਗਲਤੀ ਦੀ ਹੋਵੇ। ਹੈਂ, ਕਹਿੰਦੀ ਉਹ ਇਹ ਤਾਂ ਹੈ।
ਜਿਹਨੇ ਮੀਂਹ ਪਾਤਾ ਕਿ ਨਹੀਂ?
ਅਸੀਂ ਤਾਂ ਤੈਨੂੰ ਦੱਸਿਆ ਦੋ ਗੇੜੇ ਲਾਣੇ ਸੀ ਪਾਣੀ ਕਰਕੇ ਵੀ, ਹੁਣ ਸਾਨੂੰ ਟੈਨਸ਼ਨ ਨਹੀਂ ਗਈ, ਹੁਣ ਪਰ ਟੁੱਟ ਜਾ ਪਾਣੀ।
ਸਾਨੂੰ ਰਹਿ ਬੜਾ ਚਕਾਈ।
ਕੀ ਇਹ ਵੱਜੀ ਸਪਰੇ ਅੱਜ ਮਾਰੀ ਹੈ ਨਾ, ਅਜੇ ਇਹਦੇ ਚ ਦੂਜੀ ਸਲਾਬ ਹੈ ਨਾ ਜਿਹੜੀ ਥੱਲੇ ਮੀਂਹ ਵਾਲੀ ਆ, ਗਿੱਲੇ ਥਾਂ ਵਾਲੀ, ਉਹ ਸਲਾਬ ਨਿਕਲੇਗੀ ਤਾਂ ਫੇਰ ਇਹ।
ਨਹੀਂ ਤੇ ਸਪਰੇਅ ਵੀ ਵੱਜੀ ਸੀ। ਚਲੋ ਜਿਹੜਾ ਵੇਖ ਲਓ।
ਕੱਲ ਨੂੰ ਧੁੱਪ ਲੱਗ ਗਈ, ਹਾਂ
ਹਾਂ
ਤਿੰਨ ਦਿਨ ਧੁੱਪ ਏ, ਇਹਦੇ ਬਾਅਦ ਤਿੰਨ ਦਿਨ ਧੁੱਪ ਏ।
ਹੁੱਕ ਜਾਣਾ ਹੈ। ਇਹਦੇ ਬਾਅਦ ਅੱਜ ਬਾਅਦ ਅੱਜ
ਬਿੱਟੂ ਹੈ ਮੰਗੀ ਹਰੀ ਹੈ।
ਹਾਂ, ਕੱਲ ਤੋਂ ਬਾਅਦ, ਕੱਲ ਤੋਂ ਬਾਅਦ।
ਮੇਗਾ ਕੋਨੀ। ਅੱਜ
ਅੱਜ ਹੈਗਾ ਰਾਤ ਨੂੰ ਵੀ ਇੱਕ ਵਜੇ।
ਕਾਲ ਨੂੰ ਕੋਈ ਨਹੀਂ, ਅੱਜ ਦਾ ਨਾ ਹੈ।
ਮੈਨੂੰ ਐਵੇਂ ਵਢਾਤੀ ਹੈ ਮੂੰਗੀ ਫਿਰ
ਅੱਜ ਠੋਗਾ ਫਿਰ।
ਕਿਵੇਂ
ਅਜੇ ਕੋਈ ਪਤਾ ਨਹੀਂ ਅਜੇ।
ਵਾਢੀ ਮੈਂ ਐਵੇਂ ਦਾਤਰੀ ਨਾਲ।
ਕਿੰਦਰਾ ਮਾੜਾ ਕੰਮ ਤੇ ਕਰ, ਥੱਲੇ ਆਵੇਂਗਾ ਫਿਰ ਉਹ ਮਾੜੇ ਬੂਟੇ ਪੱਟ ਕੇ ਉੱਤੇ ਹੱਟ ਦੇ ਉਹ ਜਿਹੜੇ ਬਸ ਤੂੰ ਵੀ ਜਾ ਏ।
ਦੱਸੋ। ਪੜ ਲੈ।
ਉਹ
ਉਹ ਅਮਨੇ ਦਾ ਲੈ ਆਈ ਤੇ ਤਾਂ ਹੋਇਆ।
ਕੋਈ ਨਹੀਂ, ਅੱਜ ਮਾੜਾ ਮੋਟਾ ਮੀਂਹ ਐ।
ਹਾਂ,
ਪੰਜਾਹ ਪਰਸੈਂਟ ਹੈਗਾ।
ਪੰਜਾਹ ਪਰਸੈਂਟ ਹੋ ਗਈ ਮੰਗਣ ਹਾਂ ਯਾਰ।
ਆਮਨ ਤੇ ਆਵੇ ਤਾਂ
ਬਾਹਰ ਇਕੱਠੀ ਕਰਨੀ
ਉਹ ਐਸਾ ਮੈਂ ਆਪੇ ਦੱਸ ਦੇਦਾ ਵੀ ਮੱਕੀ ਕਿੱਧਰ ਗਈ, ਕੋਈ
ਵੱਢ ਦਿੰਨੇ।
ਹਾਂ ਵੀ ਮਗਰ ਮਗਰ ਪਿੱਛੇ ਆ ਸਾਰੀ।
ਤਾਂ ਆਵੇਗੀ, ਅੱਧੀ ਤੇ ਖਿਲਾਰੀ ਹੋਣੀ ਏ।
ਉਹ ਪੰਮੇ ਡੈਡੀਆਂ ਦਾ ਆਇਆ ਮੱਕੀ, ਮੈਂ ਵੱਢ ਦਿੰਨੇ ਹੈ।
ਹਾਂ ਵੜਦਾ
ਨੀਂਦਰ ਮੈਂ ਹੁੱਤਾ ਪਿਆ, ਮੈਂ ਵੱਢ ਦਿੰਨੇ ਤੇ ਬਾਅਦ ਚ ਉਹਨਾਂ ਨੇ ਮੱਕੀ ਮੈਂ ਕਿਹਾ ਨਹੀਂ ਫੇਰ ਨਹੀਂ ਵਢੀ। ਅਗਲਾ ਤਾਂ ਮੱਕੀ ਹੈ, ਮੈਂ ਝੋਨਾ ਆਇਆ ਖੜੇ, ਮੈਂ ਕਿਹਾ ਵੱਢ
ਨਹੀਂ, ਮੱਕੀ ਦੀ ਗਾੜਾ ਕੋ ਨਹੀਂਗਾ।
ਹੈਂ, ਮੱਕੇ ਸਰਾਹਰ ਬਾਲਣਾ ਕਰਦਾ ਬਣ ਜਾਦਾ।
ਦਿੰਨੇ ਆਣੇ।
ਆਹ ਦਿਖਾਣੇ ਜੀ ਆਪਾਂ ਤੁਹਾਨੂੰ ਆਹ ਗੇੜੇ ਲਾਇਆ ਦੋ ਸਾਹਮਣੇ ਆਹ ਵਾਲੇ, ਇਹ ਲਾਇਆ ਪਾਣੀ ਕਰਕੇ, ਪਾਣੀ ਇਧਰੋਂ ਬਹੁਤ ਉੱਠਦਾ ਹੈ ਤੇ ਉਹਦੇ ਕਰਕੇ ਲਾਇਆ ਦੋ ਗੇੜੇ, ਨਹੀਂ ਤਾਂ ਆਪਾਂ ਤਕਰੀਬਨ ਇਹ ਵੀ ਨਹੀਂ ਲਾਉਣੇ ਹਜੇ।
ਇਹ ਵਾਹ ਹੋ।
ਜੇ ਹੁਣ ਪਾਣੀ ਟੁੱਟੇ ਵੀ ਗਿਆ ਚੱਲ ਲਈਆਂ ਵਾਲੀਆਂ ਗੇਲੇ ਬਣ ਅੱਪੜ ਪੜ ਜਾਇਦਾ ਖਿਲਾਰ ਕੇ ਹੱਟੀ ਦਾ। ਹਾਂ ਤੂੰ ਹੀ ਵੱਢ ਲਈ ਕਣਕਾ ਕੀ ਆਨਾ ਕਿੰਨੇ
ਗਲੀਆਂ ਵਾਲੀ ਪੜ ਲਈ ਨਾ ਮੋਟੀ ਮੋਟੀ।
ਵੱਢ ਲੈ। ਨੈਟ ਦੇ ਦੱਸਦੇ ਆ ਜੀ ਇਹ ਅੱਜ ਰਾਤ ਨੂੰ ਮੀਂਹ ਦੀ ਸੰਭਾਵਨਾ ਹੈਗੀ ਆ ਤੇ ਉਦੋਂ ਬਾਅਦ ਕਹਿੰਦੇ ਮੀਂਹ ਨਹੀਂ ਹੈਗਾ। ਆਪਾਂ ਨੂੰ ਉਹਦੇ ਕਾਰਨ ਆਪਾਂ ਨਹੀਂ ਵੱਢੀ ਮੂੰਗੀ, ਮੀਂਹ ਦੇ ਕਾਰਨ ਆਪਾਂ ਵੱਢੀ ਆ ਜੀ ਇਹ ਪਾਣੀ ਦੇ ਕਾਰਨ। ਆ ਜਿਹੜਾ ਪਾਣੀ ਖੜਾ ਦੇਖੋ ਕਿੰਨਾ ਕਿੰਨਾ ਨਾਲ, ਉਹਦੇ ਕਰਕੇ ਆਪਾਂ ਚਲਾਈ, ਨਹੀਂ ਤਾਂ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਚਲਾਉਣ ਦੀ ਅਜੇ, ਕਿਉਂਕਿ ਅੱਜ ਤਾਂ ਆਪਾਂ ਸਪਰੇਅ ਕੀਤੀ ਆ। ਬਾਕੀ ਆਪਾਂ ਚਲਾਵਾਂਗੇ, ਦੋ ਦਿਨ ਰੁੱਕ ਕੇ ਚਲਾਵਾਂਗੇ, ਮਸ਼ੀਨ ਚੱਲ ਪੈਗੀ।
ਇਹ ਅੱਗੇ ਤੋਂ ਪੈਰ ਰਹਿ ਗਏ।
ਕਿਰਾਏ ਤੇ ਜਾਣਾ।